ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਸ਼ਹਿਰ ਦੇ ਅੰਦਰੂਨ ਇਲਾਕਿਆਂ ਟੋਕਰਿਆਂ ਵਾਲਾ ਬਾਜ਼ਾਰ, ਸ਼ਕਤੀ ਨਗਰ ਅਤੇ ਮਜੀਠ ਮੰਡੀ ਵਿਖੇ ਡੋਰ ਟੁ ਡੋਰ ਚੋਣ ਪ੍ਰਚਾਰ ਕੀਤਾ। ਉਹਨਾਂ ਬਾਜ਼ਾਰਾਂ ਵਿੱਚ ਹਰ ਦੁਕਾਨਦਾਰ, ਵਪਾਰੀ ਅਤੇ ਕਾਰੋਬਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਆਪਣੇ ਹੱਕ ਵਿੱਚ ਵੱਧ ਤੋਂ ਵੱਧ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਹਿੱਤ ਦੀ ਪਾਰਟੀ ਹੈ, ਜਿਸ ਨੇ ਹਮੇਸ਼ਾ ਹੀ ਹਰ ਵਰਗ ਦੇ ਵਿਅਕਤੀ ਦੀ ਬਾਂਹ ਫੜੀ ਹੈ ਅਤੇ ਉਹਨਾਂ ਦੀਆਂ ਮੁੱਢਲੀਆਂ ਸਹੂਲਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹਮੇਸ਼ਾ ਹੀ ਪੰਜਾਬ ਦੀ ਜਨਤਾ ਦੀ ਸੇਵਾ ਲਈ ਕੰਮ ਕੀਤੇ ਹਨ। ਉਹਨਾਂ ਕਿਹਾ ਕਿ ਲੋਕ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਸਤਿਕਾਰ ਕਰਦੇ ਆਏ ਹਨ ਅਤੇ ਅੱਜ ਵੀ ਲੋਕਾਂ ਵੱਲੋਂ ਮਿਲ ਰਹੇ ਪਿਆਰ ਤੋਂ ਇਹ ਨਜ਼ਰ ਆ ਰਿਹਾ ਹੈ ਕਿ ਨਤੀਜੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆਉਣਗੇ। ਇਸ ਮੌਕੇ ਸਾਬਕਾ ਸਰਪੰਚ ਪਵਨ ਕੁਮਾਰ ਹੈਪੀ, ਨਰਿੰਦਰ ਬਹਿਲ, ਰਾਜੀਵ ਬਾਵਾ, ਹਰਪਾਲ ਸਿੰਘ ਆਹਲੂਵਾਲੀਆ ਅਤੇ ਨੌਨੀਸ਼ ਬਹਿਲ ਨੇ ਵੀ ਉਹਨਾਂ ਦੇ ਸਮਰਥਨ ਵਿੱਚ ਚੋਣ ਪ੍ਰਚਾਰ ਕਰਦਿਆਂ ਲੋਕਾਂ ਨੂੰ ਅਨਿਲ ਜੋਸ਼ੀ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ ਵਿੱਚ ਭੇਜਣ ਦੀ ਅਪੀਲ ਕੀਤੀ।
ਹੁੰਗਾਰਾ ਤੁਹਾਡੇ ਸਾਹਮਣੇ ਆ ਤੇ ਦ- ਮਤਲਬ ਸਭ ਲੋਕੀ ਖਵਾ ਪਿਆ ਰਹੇ ਆ, ਕੋਲਡ ਡਰਿੰਕ ਪਿਆ ਰਹੇ ਆ, ਨਾਲ ਸਮਰਥਨ ਕਰ ਰਹੇ ਆ, ਨਾਲ ਨਾਲ ਜਾ ਰਹੇ ਆ।
ਜੋਸ਼ੀ ਸਾਹਿਬ ਨੂੰ ਉਹਨਾਂ ਪੂਰਾ ਪਿਆਰ ਦੇ ਰਹੇ ਨੇ।
ਉਤਸ਼ਾਹ ਤੁਹਾਡੇ ਇੱਕੋ ਪਹਿਲੀ ਵਾਰੀ ਨਹੀਂ ਆਇਆ, ਸਾਰੇ ਆਪਣੇ ਪਰਿਵਾਰ ਆ, ਇਹ ਸਾਰੇ ਆਪਣੇ ਸਾਥੀ ਆ। ਬਹੁਤ ਕੰਮ ਕਰਾਏ ਇੱਥੇ, ਕੋਈ ਇੱਕ ਨਹੀਂ ਆ, ਬਹੁਤ ਕੰਮ ਕਰਾਏ ਇੱਥੇ। ਉਤਸ਼ਾਹ ਤੁਸੀਂ ਵੇਖੋ, ਕੈਮਰਾ ਘੁਮਾਓ, ਉਤਸ਼ਾਹ ਪਤਾ ਲੱਗੂਗਾ।
ਅੱਜ ਮਜੀਠ ਮੰਡੀ, ਗੰਡਾ ਵਾਲੇ ਬਾਜ਼ਾਰ, ਨਮਕ ਮੰਡੀ, ਮਿਸ਼ਰੀ ਬਾਜ਼ਾਰ ਸਾਰਾ ਜੋਸ਼ੀ ਸਾਹਿਬ ਦਾ ਰੋਡ ਸ਼ੋਅ ਕਰਾਇਆ ਜੀ, ਜੋ ਕਿ ਬਹੁਤ ਵਧੀਆ ਔਰ ਬਹੁਤ ਕਾਮਯਾਬ। ਲੋਕਾਂ ਨੇ ਹੁੰਮ ਹੁਮਾ ਕੇ ਬਹੁਤ ਉਹਨਾਂ ਦਾ ਸਵਾਗਤ ਕੀਤਾ ਵਾ ਔਰ ਲੋਕਾਂ ਨੇ ਆਪਣਾ ਜਿਹੜਾ ਵਾ ਪਿਆਰ ਦਿਖਾਇਆ ਵਾ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇਸੇ ਤਰ੍ਹਾਂ ਇੱਕ ਤਰੀਕ ਵਾਲੇ ਦਿਨ ਇੱਕ ਨੰਬਰ ਦਾ ਬਟਨ ਤੱਕੜੀ ਦਾ ਦਬਾ ਕੇ ਜੋਸ਼ੀ ਸਾਹਿਬ ਨੂੰ ਵੋਟਾਂ ਪਾਓ ਔਰ ਹੁੰਮ ਹੁਮਾ ਕੇ ਉਹਨਾਂ ਦੀ ਜਿੱਤ ਨੂੰ ਕਰੀਏ, ਤਾਂ ਕਿ ਅੰਮ੍ਰਿਤਸਰ ਦੇ ਵਪਾਰ ਨੂੰ, ਮਜੀਠ ਮੰਡੀ ਦੇ ਵਪਾਰ ਨੂੰ, ਵਪਾਰੀਆਂ ਨੂੰ ਜਿਹੜਾ ਸੰਤਾਪ ਭੋਗ ਰਹੇ ਨੇ, ਉਹਨਾਂ ਦੇ ਵਪਾਰ ਨੂੰ ਪ੍ਰਫੁੱਲਿਤ ਕੀਤਾ ਜਾਵੇ ਔਰ ਵਪਾਰ ਦੀ ਜਿਹੜੀ ਹੈ ਅੱਗੇ ਨਵੀਂ ਲਹਿ ਬਣੇ। ਦੇਖੋ ਜੀ, ਅਗਰ ਅਸੀਂ ਆਪਣਾ ਕੋਈ ਨੁਮਾਇੰਦਾ ਉੱਪਰ ਚੰਗਾ ਜਿਹਾ ਚੁਣ ਕੇ ਭੇਜਾਂਗੇ, ਜਿਹੜੀ ਸਾਡੀ ਆਵਾਜ਼ ਨੂੰ ਸੁਣੇ ਔਰ ਸਾਡੀ ਆਵਾਜ਼ ਜਾ ਕੇ ਪਾਰਲੀਮੈਂਟ ਦੇ ਵਿੱਚ ਚੁੱਕੇ, ਉੱਥੇ ਜਾ ਕੇ ਸਾਡੇ ਹੱਕਾਂ ਦੇ ਵਿੱਚ ਗੱਲ ਕਰੇ, ਤੇ ਫਿਰ ਸਾਡੀ ਜਿਹੜੀ ਹੈ ਕੋਈ ਨਾ ਕੋਈ ਅੰਮ੍ਰਿਤਸਰ ਦਾ ਹੱਲ ਨਿਕਲ ਸਕਦਾ।